ਤਕਰੀਬਨ 115 ਦਿਨ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ khanouri border ਤੇ ਉਹਨਾਂ ਦਾ ਮਰਨ ਵਰਤ ਚੱਲ ਰਿਹਾ ਸੀ। ਹੰਕਾਰੇ ਹੋਏ ਮੁੱਖ ਮੰਤਰੀ ਵੱਲੋਂ ਸਾਡੇ ਸਾਰੇ ਆਗੂਆਂ ਨੂੰ, ਜਿਹੜਾ ਬਹੁਤ ਸਾਰੇ ਕਿਸਾਨਾਂ ਨੂੰ ਗਿਣਤੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਸਾਡੇ ਬਹੁਤ ਸਾਰੇ ਕਿਸਾਨਾਂ ਤੇ ਜਿਹੜਾ ਪ੍ਰਸ਼ਾਸਨ ਵੱਲੋਂ ਲਾਠੀ ਚਾਰਜ ਕੀਤਾ ਗਿਆ। ਸਾਡੇ ਬਹੁਤ ਸਾਰੇ ਕਿਸਾਨਾਂ ਨੂੰ ਸਾਨੂੰ ਜਿਹੜਾ ਉੱਥੇ ਪੁਲਿਸ ਲਾਈਨ ਦੇ ਵਿੱਚ ਬੰਦੀ ਬਣਾਇਆ ਗਿਆ। ਪੂਰੇ ਪੰਜਾਬ ਦੇ ਵਿੱਚ ਪਿੰਡੋਂ ਪਿੰਡ ਜਿਹੜਾ bhagwant mann ਦੀਆਂ ਅਰਥੀ ਫੂਕ ਮੁਜ਼ਾਹਰਾ ਹੋਇਆ। ਸਾਡੇ ਆਗੂਆਂ ਨੂੰ ਤੁਰੰਤ ਰਿਹਾ ਕਰੋ, ਵਰਨਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕ ਫਿਰ ਸੜਕਾਂ ਤੇ ਆਉਣਗੇ। ਤੁਸੀਂ ਸੱਤਾ ਤੋਂ ਪਹਿਲਾਂ ਕਿਸਾਨ ਦੀ ਗੱਲ ਕਰਦੇ ਸੀ। ਸਾਡੇ ਧਰਨੇ ਦੇ ਵਿੱਚ ਅਮਨ ਅਰੋੜਾ ਵਰਗੇ ਬੋਲਦੇ ਰਹੇ ਆ ਕਿ ਇਹਨਾਂ ਦੀ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ। ਸਾਡੇ ਹੰਕਾਰੇ ਹੋਏ ਮੁੱਖ ਮੰਤਰੀ ਸਾਹਿਬ ਨੇ ਸਾਡੇ ਕਿਸਾਨਾਂ ਨੂੰ ਬੰਦੀ ਬਣਾਉਣਾ ਸ਼ੁਰੂ ਕੀਤਾ। ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਵੀ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ। ਦੇਖੋ, ਪੁਤਲਾ ਫੂਕਣ ਦਾ ਜਿਹੜਾ ਪ੍ਰੋਗਰਾਮ ਹੈ, ਤੁਹਾਨੂੰ ਪਤਾ ਤਕਰੀਬਨ 115 ਦਿਨ ਤੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ khanouri border ਤੇ ਉਹਨਾਂ ਦਾ ਮਰਨ ਵਰਤ ਚੱਲ ਰਿਹਾ ਸੀ।
ਜੀ।
ਇੱਕ ਪਾਸੇ ਸਰਕਾਰ ਨਾਲ ਮੀਟਿੰਗ ਵੀ ਚੱਲ ਰਹੀ ਸੀ, ਤਾਂ ਇਸ ਵਾਰ ਜਿਹੜੀ 19 ਦੀ ਮੀਟਿੰਗ ਦੇ ਵਿੱਚ ਜਿਹੜਾ ਸਾਰੀ ਸਮੁੱਚੀ ਲੀਡਰਸ਼ਿਪ ਕਿਸਾਨ ਮਜ਼ਦੂਰ ਮੋਰਚਾ, ਸੰਯੁਕਤ ਕਿਸਾਨ ਮੋਰਚੇ ਦੀਆਂ ਸਮੁੱਚੀ ਲੀਡਰਸ਼ਿਪ ਪਹੁੰਚੀ, ਤਾਂ ਉਹਨਾਂ ਨੂੰ ਮੀਟਿੰਗ ਤੋਂ ਬਾਅਦ ਵਾਪਸ ਆਉਂਦਿਆਂ ਪੰਜਾਬ ਦੀ ਸਰਕਾਰ ਹੰਕਾਰੇ ਹੋਏ ਮੁੱਖ ਮੰਤਰੀ ਵੱਲੋਂ ਸਾਡੇ ਸਾਰੇ ਆਗੂਆਂ ਨੂੰ, ਜਿਹੜਾ ਬਹੁਤ ਸਾਰੇ ਕਿਸਾਨਾਂ ਨੂੰ ਗਿਣਤੀ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਜਿਸ ਦੇ ਵਿਰੋਧ ਵਜੋਂ ਕੱਲ 21 ਤਰੀਕ ਨੂੰ ਅਸੀਂ ਪੰਜਾਬ ਦੇ ਵੱਖ-ਵੱਖ ਜਿਹੜੇ ਨੈਸ਼ਨਲ ਹਾਈਵੇ ਜਾਮ ਕੀਤੇ ਕਿ ਸਾਡੇ ਕਿਸਾਨਾਂ ਨੂੰ ਤੁਰੰਤ ਰਿਹਾ ਕਰੋ, ਸਾਡੀ ਮੰਗ ਸੀ ਇਹ।
ਜੀ। ਜੀ। ਜੀ।
ਤਾਂ ਕੱਲ ਪਿੰਡ ਬਾੜਾ ਭਾਈਕੇ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਸਾਡੇ ਬਹੁਤ ਸਾਰੇ ਕਿਸਾਨਾਂ ਤੇ ਜਿਹੜਾ ਪ੍ਰਸ਼ਾਸਨ ਵੱਲੋਂ ਲਾਠੀ ਚਾਰਜ ਕੀਤਾ ਗਿਆ ਔਰ ਸਾਡੇ ਬਹੁਤ ਸਾਰੇ ਕਿਸਾਨਾਂ ਨੂੰ ਸਾਨੂੰ ਜਿਹੜਾ ਉੱਥੇ ਪੁਲਿਸ ਲਾਈਨ ਦੇ ਵਿੱਚ ਬੰਦੀ ਬਣਾਇਆ ਗਿਆ।
ਜੀ।
ਔਰ ਅੱਜ ਦਾ ਜਿਹੜਾ ਦਿੱਤਾ ਹੋਇਆ ਸਾਡਾ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਵੱਲੋਂ, ਗੈਰ ਰਾਜਨੀਤਿਕ ਵੱਲੋਂ, ਕਿ ਪੂਰੇ ਪੰਜਾਬ ਦੇ ਵਿੱਚ ਪਿੰਡੋਂ ਪਿੰਡ ਜਿਹੜਾ bhagwant mann ਦੀਆਂ ਅਰਥੀ ਫੂਕ ਮੁਜ਼ਾਹਰਾ ਹੋਇਆ।
ਜੀ। ਜੀ।
ਤਾਂ ਸਾਡੀ ਸਰਕਾਰ ਨੂੰ ਅਪੀਲ ਹੈ, ਬੇਨਤੀ ਹੈ ਕਿ ਸਾਡੇ ਆਗੂਆਂ ਨੂੰ ਤੁਰੰਤ ਰਿਹਾ ਕਰੋ, ਵਰਨਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕ ਫਿਰ ਸੜਕਾਂ ਤੇ ਆਉਣਗੇ, ਵੱਡੇ ਵੱਡੇ ਐਕਸ਼ਨ ਹੋਣਗੇ, ਪ੍ਰੋਗਰਾਮ ਹੋਣਗੇ, ਇਹ ਗੱਲ ਤੈਅ ਆ। ਤੁਸੀਂ ਕਾਰਪੋਰੇਟ ਦਾ ਸਾਥ ਨਾ ਦਿਓ। ਤੁਸੀਂ ਸੱਤਾ ਤੋਂ ਪਹਿਲਾਂ ਕਿਸਾਨ ਦੀ ਗੱਲ ਕਰਦੇ ਸੀ, ਤੁਸੀਂ ਸੱਤਾ 'ਚ ਵਿਰੋਧੀ ਧਿਰਾਂ ਨੂੰ ਕਹਿੰਦੇ ਸੀ ਕਿ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ। 2018 ਦੇ ਵਿੱਚ ਸਾਡੇ ਚੀਮੇ ਮੰਡੀ ਦੇ ਵਿੱਚ ਸਾਡੇ ਧਰਨੇ ਦੇ ਵਿੱਚ ਅਮਨ ਅਰੋੜਾ ਵਰਗੇ ਬੋਲਦੇ ਰਹੇ ਆ ਕਿ ਇਹਨਾਂ ਦੀ ਕਿਸਾਨਾਂ ਦੀਆਂ ਮੰਗਾਂ ਜਾਇਜ਼ ਆ। ਤਾਂ ਹੁਣ ਅੱਜ ਮੁੱਖ ਮੰਤਰੀ ਸਾਹਿਬ ਨੂੰ ਇੱਥੇ ਦਿੱਲੀ ਦੇ ਮੋਰਚੇ ਦੀ ਕ੍ਰਾਂਤੀ ਨੇ ਇਹਨਾਂ ਦੇ 92 ਜਿਤਾ ਤੇ ਅੱਜ ਸਾਡੇ ਹੰਕਾਰੇ ਹੋਏ ਮੁੱਖ ਮੰਤਰੀ ਸਾਹਿਬ ਨੇ ਸਾਡੇ ਕਿਸਾਨਾਂ ਨੂੰ ਬੰਦੀ ਬਣਾਉਣਾ ਸ਼ੁਰੂ ਕੀਤਾ। ਸੋ ਇਹਦੇ ਵਿੱਚ ਜਿਹੜਾ ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਸਾਡੀਆਂ ਕੁਝ ਹੋਰ ਜਥੇਬੰਦੀਆਂ, ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਨੇ ਵੀ ਜਿਹੜਾ ਅਰਥੀ ਫੂਕ ਮੁਜ਼ਾਹਰਾ ਕੀਤਾ। ਅਸੀਂ ਉਹਨਾਂ ਵੀ ਸਾਰੀਆਂ ਭਰਾਤਰੀ ਜਥੇਬੰਦੀਆਂ ਦਾ ਜਿਹੜਾ ਧੰਨਵਾਦ ਕਰਦੇ ਹਾਂ ਕਿ ਇਸ ਸਰਕਾਰ ਦੇ ਐਕਸ਼ਨ ਦੇ ਜਿਹੜਾ ਖਿਲਾਫ ਜਿਹੜਾ ਖੜੇ ਆ।
ਪ੍ਰਧਾਨ ਜੀ, ਜੇਕਰ ਗੱਲ ਕੀਤੀ ਜਾਵੇ ਪੰਜਾਬ ਸਰਕਾਰ ਦੇ ਕੁਝ ਮੰਤਰੀ ਦੇ ਬਿਆਨ ਵੀ ਆ ਰਹੇ ਆ ਕਿ ਅਸੀਂ ਕਿਸਾਨਾਂ ਦੇ ਨਾਲ ਆ, ਨਾ ਕਿ ਅਸੀਂ ਕੇਂਦਰ ਦੇ ਨਾਲ ਆ ਜੀ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਕਿਸਾਨਾਂ ਦੇ ਨਾਲ ਹੁੰਦੇ ਤਾਂ ਕਿਸਾਨਾਂ ਦੇ ਨਾਲ ਖੜਦੇ।
ਜੀ।
ਅਸੀਂ ਪੰਜਾਬ ਦੇ ਹਰਿਆਣੇ ਦੀ ਸਰਹੱਦ ਤੇ ਬੈਠੇ ਸੜਕਾਂ ਅਸੀਂ ਨਹੀਂ ਬਲੌਕ ਕੀਤੀਆਂ ਸੀ, ਸੜਕਾਂ ਕੀਤੀਆਂ ਸੀ ਬਲੌਕ ਹਰਿਆਣੇ ਦੇ ਪ੍ਰਸ਼ਾਸਨ ਨੇ। ਔਰ ਇਹਨਾਂ ਦੇ ਮੰਤਰੀ ਵਾਰ-ਵਾਰ ਬਿਆਨ ਦੇ ਰਹੇ ਆ ਕਿ ਕਿਸਾਨ ਸੜਕਾਂ ਬਲੌਕ ਕਰ ਰਿਹਾ, ਕਿਸਾਨ ਪੰਜਾਬ ਦਾ ਜਿਹੜਾ ਆਰਥਿਕ ਮੰਦਾ ਹਾਲ ਕਰ ਰਹੇ ਆ। ਹਾਲਾਂਕਿ ਵਪਾਰੀਆਂ ਦਾ ਕੋਈ ਨੁਕਸਾਨ ਨਹੀਂ ਹੋ ਰਿਹਾ, ਕਾਰਪੋਰੇਟ ਘਰਾਣਿਆਂ ਦਾ ਨੁਕਸਾਨ ਹੋ ਰਿਹਾ। ਇਹਨਾਂ ਦੇ ਬਿਆਨ ਦਾਗਣੇ, ਲੋਕਾਂ ਨੂੰ ਵਿਸ਼ਵਾਸ 'ਚ ਲੈਣਾ, ਕਿਸਾਨਾਂ ਨੂੰ ਆਪਦੇ ਢੰਗ ਨਾਲ ਬਦਨਾਮ ਕਰਨਾ, ਸੋ ਇਹ ਸਾਰਾ ਸਿੱਧ ਹੁੰਦਾ ਕਿ ਕਿਸਾਨਾਂ ਦੇ ਮੁੱਖ ਮੰਤਰੀ ਸਾਹਿਬ ਨਾਲ ਨਹੀਂ, ਇਹ ਬੀਜੇਪੀ ਦੀ ਬੀ ਟੀਮ ਹੈ। ਇਹ ਕਾਰਪੋਰੇਟ ਕੰਪਨੀਆਂ ਦੀਆਂ ਜਿਹੜੀਆਂ ਗੈਸ ਪਾਈਪ ਲਾਈਨਾਂ ਲੰਘਣੀਆਂ, ਜਿਹੜੇ ਇੱਥੇ ਵੱਡੇ ਵੱਡੇ ਰੋਡ ਨਿਕਲਦੇ ਆ, ਉਹਨਾਂ ਦਾ ਇਹ ਸਾਥ ਦੇਣ ਜਾ ਰਹੇ ਆ।
ਜੀ
ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜਾ ਮੂੰਹ ਤੋੜਵਾਂ ਜਵਾਬ ਦੇਣਗੇ। ਇੱਥੇ ਪਹਿਲਾਂ ਵਾਲੇ ਨਹੀਂ ਰਹੇ ਤੇ ਰਹਿਣਾ ਇਹਨਾਂ ਨੇ ਵੀ ਨਹੀਂਗਾ।
ਜੀ। ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ, ਕਿਉਂਕਿ ਸਰਕਾਰ ਲਗਾਤਾਰ ਕੱਲ੍ਹ ਦੇ ਬਿਆਨ ਇਹ ਦੇ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਨਾ ਕਿ ਅਸੀਂ ਬੀਜੇਪੀ ਦੇ ਨਾਲ ਆ ਜੀ।
ਨਹੀਂ ਜੀ ਨਹੀਂ, ਇਹ ਬੀਜੇਪੀ ਦੇ ਨਾਲ ਹੀ ਹੈ, ਬੀਜੇਪੀ ਦੇ ਨਾਲ ਇਉਂ ਹੈ।
ਜੀ
ਜਦੋਂ ਅਸੀਂ ਚੰਡੀਗੜ੍ਹ ਦੇ ਵਿੱਚ ਗਏ ਪਰਸੋਂ ਮੀਟਿੰਗ ਕਰਨ ਲਈ, ਉੱਥੇ ਸ਼ਿਵਰਾਜ ਚੌਹਾਨ ਮੀਟਿੰਗ ਲਈ ਆਪਣੇ ਸੈਂਟਰ ਦੇ ਖੇਤੀ ਮੰਤਰੀ ਪਹੁੰਚੇ, ਤਾਂ ਉਹਨਾਂ ਨੇ ਲੰਮਾ ਦੇਰ 4-5 ਘੰਟੇ ਉੱਥੇ ਮੀਟਿੰਗ ਆ ਜਿਹੜੀ ਚੱਲੀ, ਤਾਂ ਦੋ ਮੰਤਰੀ ਪੰਜਾਬ ਸਰਕਾਰ ਦੇ ਵੀ ਉੱਥੇ ਗਏ।
ਜੀ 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 ਜੀ
ਪੰਜਾਬ ਸਰਕਾਰ ਦੇ ਜਿਹੜੇ ਖੁੱਡੀਆਂ ਮੰਤਰੀ, ਖੇਤੀ ਮੰਤਰੀ, ਉਹ ਉੱਥੇ ਸਪੈਸ਼ਲ ਉਸ ਮੀਟਿੰਗ ਦਾ ਹਿੱਸਾ ਸੀਗੇ। ਤੇ ਜਦੋਂ ਮਤਲਬ ਇਹਨਾਂ ਨੇ ਫੋਰਸ ਲਾਉਣੀ ਸ਼ੁਰੂ ਕੀਤੀ, ਤਾਂ ਉੱਥੇ ਜਿਹੜੇ ਸਾਡੇ ਆਗੂ ਸਾਹਿਬਾਨ ਹੈ, ਉਹਨਾਂ ਨੇ ਮਤਲਬ ਸੈਂਟਰ ਦੇ ਮੰਤਰੀ ਜਦੋਂ ਉੱਠ ਗਏ ਸ਼ਿਵਰਾਜ ਚੌਹਾਨ, ਤਾਂ ਉਹਨਾਂ ਦੇ ਪੰਜਾਬ ਸਰਕਾਰ ਨਾਲ ਜਿਹੜੇ ਸਾਡੇ ਮਸਲੇ, ਸੈਂਟਰ ਨਾਲ ਮਸਲੇ ਆ, ਉਹ ਉਹਨਾਂ ਦੀ ਲਹਿਦੀ ਗੱਲ ਹੋਈ, ਤੇ ਜਿਹੜੀ ਪੰਜਾਬ ਨਾਲ ਸਾਡੇ ਮਸਲੇ ਸੀ ਉਹਨਾਂ ਤੇ ਲਹਿਦੀ ਚਰਚਾ ਕੀਤੀ। ਤਾਂ ਸਾਡੇ ਆਗੂਆਂ ਨੇ ਇਹ ਗੱਲ ਰੱਖੀ, ਉੱਥੇ ਮੀਡੀਆ ਨੇ ਵੀ ਇਹ ਗੱਲ ਪੁੱਛੀ, ਤੇ ਉੱਥੇ ਉਹਨਾਂ ਨੇ ਇਹ ਗੱਲ ਰੱਖੀ ਵੀ ਇਸ ਤਰ੍ਹਾਂ ਕਰਕੇ ਜਿਹੜਾ 2 ਦਿਨ ਤੋਂ ਬਾਰਡਰਾਂ ਦੇ ਨੇੜੇ ਤੁਸੀਂ ਜਿਹੜੀ ਫੋਰਸ ਹੈ ਉਹ ਪਾਸੇ ਜ਼ਿਲ੍ਹਿਆਂ ਤੋਂ ਜਾਂ ਪੂਰੇ ਪੰਜਾਬ ਦੀ ਫੋਰਸ ਹੈ ਜਿਹੜੀ ਉੱਥੇ ਇਕੱਠੀ ਕਰ ਰਹੇ ਹੈ, ਇਹਦਾ ਕੀ ਕਾਰਨ ਹੈ? ਤਾਂ ਉਹਨਾਂ ਮੰਤਰੀਆਂ ਨੇ ਇਹ ਗੱਲ ਕਹੀ, ਖੁੱਡੀਆਂ ਵਰਗਿਆਂ ਨੇ, ਵੀ ਅਸੀਂ ਤਾਂ ਜੀ ਨਸ਼ੇ ਦੇ ਸੰਬੰਧ 'ਚ ਹੈ। ਤੇ ਸਾਡੇ ਆਗੂਆਂ ਨੇ ਅੱਗੋਂ ਜਵਾਬ ਦਿੱਤਾ ਵੀ ਜੇ ਨਸ਼ੇ ਦੇ ਸੰਬੰਧ 'ਚ ਤਾਂ ਤੁਹਾਡੀ ਸਰਕਾਰ ਬਣੀ ਨੂੰ ਕਿੰਨਾ ਚਿਰ ਹੋ ਗਿਆ, ਪਹਿਲਾਂ ਤੁਸੀਂ ਸੁੱਤੇ ਪਏ ਸੀ? ਤਾਂ ਕਹਿੰਦੇ ਨਹੀਂ ਪ੍ਰਧਾਨ ਜੀ ਇਹੋ ਜੀ। ਇਸ ਕਰਕੇ ਜਥੇਬੰਦੀਆਂ ਨਾਲ ਇਹਨਾਂ ਨੇ ਜਥੇਬੰਦੀਆਂ ਨਾਲ ਵਿਸ਼ਵਾਸਘਾਤ ਕੀਤਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਫੱਟੀ ਪੋਚੀ ਜਾਣੀ ਹੈ। ਤੇ ਬਾਕੀ ਜਿਵੇਂ ਸਾਨੂੰ ਕੋਈ ਨਵੇਂ ਪ੍ਰੋਗਰਾਮ ਆਉਣਗੇ, ਅਸੀਂ ਆਪਦੇ ਕਿਸਾਨਾਂ ਨੂੰ ਛੁਡਾਉਣ ਲਈ ਕੱਲ੍ਹ ਜਿਵੇਂ ਵਾੜੇ ਭਾਈ ਕੇ ਪ੍ਰੋਗਰਾਮ ਕੀਤਾ ਜਾਂ ਅੱਜ ਪੁਤਲਿਆਂ ਦਾ ਪ੍ਰੋਗਰਾਮ ਸੀ, ਤਾਂ ਅੱਜ ਸ਼ਾਮ ਤੱਕ ਜੋ ਵੀ ਕੋਈ ਪ੍ਰੋਗਰਾਮ ਆਉਂਦਾ, ਡੀਸੀ ਦਫ਼ਤਰਾਂ ਦੇ ਮੂਹਰੇ ਧਰਨੇ ਜਾਂ ਜੋ ਵੀ ਮੈਸੇਜ ਆਉਂਦਾ ਪੰਜਾਬ ਬੰਨਿਓ, ਤਾਂ ਪੰਜਾਬ ਦੀ ਕਾਲ ਤੇ ਜਿਵੇਂ ਜਿਵੇਂ ਪ੍ਰੋਗਰਾਮ ਆਉਣਗੇ, ਅੱਜ ਆਪਣੇ ਪੂਰੇ ਪਿੰਡ ਪਿੰਡ ਦਾ ਪ੍ਰੋਗਰਾਮ ਸੀ ਵੀ ਹਰ ਪਿੰਡ ਦੇ ਵਿੱਚ ਪੁਤਲਾ ਫੂਕਣਾ, ਤਾਂ ਸਾਰਿਆਂ ਪਿੰਡਾਂ ਦੇ ਵਿੱਚ ਜਿਹੜੇ ਪੁਤਲੇ ਆ ਫੂਕੇ ਗਏ ਆ।
ਜੀ ਜੀ
ਬਾਕੀ ਕੱਲ੍ਹ ਕੁਝ ਪ੍ਰਭਾਤਰੀ ਜਥੇਬੰਦੀਆਂ ਨੇ ਪੁਤਲੇ ਵਰਗੇ ਐਕਸ਼ਨ ਕੀਤੇ ਆ, ਤਾਂ ਅਸੀਂ ਉਹਨਾਂ ਦੇ ਵੀ ਧੰਨਵਾਦੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਵੱਖ-ਵੱਖ ਜਿਹੜਾ ਕੁੱਟ ਰਹੇ ਆ ਉਹ ਇਸ ਤਰ੍ਹਾਂ ਠੀਕ ਨਹੀਂਗਾ।
ਜੀ
ਜਿਵੇਂ ਵੀ ਕੋਈ ਪ੍ਰੋਗਰਾਮ ਆਊਗਾ ਤਾਂ ਉਸ ਪ੍ਰੋਗਰਾਮ ਨੂੰ ਮਜ਼ਬੂਤੀ ਨਾਲ ਲੜਾਂਗੇ। ਤੇ ਜਿੰਨੇ ਤੁਸੀਂ ਪਹੁੰਚੇ ਆ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਜੀ,
ਵਾਹਿਗੁਰੂ ਜੀ ਕਾ ਖਾਲਸਾ।
ਠੀਕ ਹੈ ਜੀ।